ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ chandigarh ਤੋਂ ਦਿਖਾ ਰਹੇ। ਇਸ ਵੇਲੇ ਦੀ ਇੱਕ ਵੱਡੀ ਅਪਡੇਟ chandigarh ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੈਕਟਰ ਦਸ ਕੋਠੀ ਨੰਬਰ ਪੰਜ ਸੌ ਪਝੱਤਰ ਵਿੱਚ ਇੱਕ ਵੱਡਾ ਵਿਸਫੋਟ ਕੀਤਾ ਗਿਆ। ਤੁਸੀਂ ਤਸਵੀਰਾਂ ਰਾਹੀਂ ਦੇਖੋਗੇ ਕਿ ਕੋਠੀ ਨੰਬਰ ਪੰਜ ਸੌ ਪਝੱਤਰ ਸੈਕਟਰ ਦਸ ਵਿੱਚ ਆਟੋ ਤੇ ਆਏ ਤਿੰਨ ਸ਼ਖਸ ਜਿਹੜੇ ਆ, ਤਿੰਨ ਵਿਅਕਤੀ ਆ, ਇਹਨਾਂ ਵੱਲੋਂ ਇੱਕ ਬੰਮਨੁਮਾ ਚੀਜ਼ ਸਿੱਟੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਵੱਡਾ dhamaka ਹੁੰਦਾ ਹੈ। ਇਉਂ ਪ੍ਰਤੀਤ ਹੁੰਦਾ ਕਿ ਜਿਵੇਂ ਬਿਜਲੀ ਗਰਜਦੀ ਹੈ। ਤਾਂ ਕੋਠੀ ਨੰਬਰ ਪੰਜ ਸੌ ਪਝੱਤਰ ਸੈਕਟਰ ਨੰਬਰ ਦਸ ਵਿੱਚ ਇੱਕ ਬੰਬਨੁਮਾ ਚੀਜ਼ ਜਿਹੜੇ ਤਿੰਨ ਵਿਅਕਤੀਆਂ ਵੱਲੋਂ ਸਿੱਟੀ ਜਾਂਦੀ ਹੈ ਔਰ ਤਸਵੀਰਾਂ ਉਹਨਾਂ ਦੀਆਂ ਜਿਹੜੀਆਂ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਹੀਆਂ। ਦੱਸਿਆ ਜਾ ਰਿਹਾ ਕਿ ਇੱਕ ਆਟੋ ਚਾਲਕ ਸੀ ਤੇ ਉਸ ਦੇ ਨਾਲ ਦੋ ਸਾਥੀ ਸਨ। ਜਿਹੜੇ ਦੋ ਸਾਥੀ ਹਨ, ਉਹਨਾਂ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ। ਉਮਰ ਤੋਂ ਨੌਜਵਾਨ ਲੱਗਦੇ ਨੇ, ਘੱਟ ਉਮਰਾਂ ਹਨ। ਇੱਕ ਨੇ ਪੁੱਠੀ ਟੋਪੀ ਪਾਈ ਹੋਈ ਹੈ ਤੇ ਇੱਕ ਦੇ ਬਾਲ ਜਿਹੜੇ ਆ ਉਹ ਲੰਬੇ ਨਜ਼ਰ ਆ ਰਹੇ ਆ। ਤਾਂ ਇਹ ਜਦੋਂ ਵਿਸਫੋਟ ਕਰਦੇ ਆ, ਆਟੋ ਵਿੱਚ ਆਉਂਦੇ ਆ, ਬੰਬਨੁਮਾ ਚੀਜ਼ ਸਿੱਟ ਕੇ ਜਾਂਦੇ, ਉਸ ਤੋਂ ਬਾਅਦ ਵੱਡਾ dhamaka ਹੁੰਦਾ ਤੇ ਆਟੋ ਜਿਹੜੀ ਆ ਭਜਾ ਕੇ ਲੈ ਜਾਂਦੇ ਆ। police ਵੱਲੋਂ ਇਹਨਾਂ ਤੇ ਦੋ ਦੋ ਲੱਖ ਦਾ ਇਨਾਮ ਵੀ ਰੱਖਿਆ ਜਾਂਦਾ ਹੈ ਔਰ police ਨੇ ਹੁਣ ਮੁਸਤੈਦੀ ਦਿਖਾਉਂਦੇ ਹੋਏ, ਤੇਜ਼ੀ ਦਿਖਾਉਂਦੇ ਹੋਏ ਆਟੋ ਚਾਲਕ ਨੂੰ ਤਰਤਾਲੀ ਸੈਕਟਰ ਤੋਂ ਗ੍ਰਿਫਤਾਰ ਕੀਤਾ ਹੈ, ਲੇਕਿਨ ਉਸ ਦੇ ਦੋ ਸਾਥੀ ਹੱਲੇ ਵੀ ਫਰਾਰ ਹਨ। ਪਰ ਗਨੀਮਤ ਰਹੀ ਹੈ ਇਸ ਪੂਰੇ ਮਾਮਲੇ ਵਿੱਚ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਹੋਣ ਤੋਂ ਬਚ ਗਏ। ਲੇਕਿਨ chandigarh ਵਿੱਚ ਇਸ ਧਮਾਕੇ ਤੋਂ ਬਾਅਦ ਜਿਹੜੀ ਸਨਸਨੀ ਫੈਲ ਜਾਂਦੀ ਹੈ, ਪੂਰੀ chandigarh ਹਿਲ ਜਾਂਦੀ ਹੈ, ਘਰ ਘਰ ਤੱਕ ਇਹ ਵੀਡੀਓ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਇੱਕ ਸਹਿਮ ਦਾ ਮਾਹੌਲ ਬਣਦਾ ਹੈ। ਲੇਕਿਨ police ਵੱਲੋਂ ਮੁਸਤੈਦੀ ਦਿਖਾ ਕੇ ਤਰਤਾਲੀ ਸੈਕਟਰ ਤੋਂ ਇਸ ਆਟੋ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਹੁਣ ਦੱਸਿਆ ਜਾ ਰਿਹਾ ਕਿ police ਵੱਲੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਫਰਾਰ ਜਿਹੜੇ ਹੋਰ ਸਾਥੀ, ਇਸ ਆਟੋ ਚਾਲਕ ਦੇ ਦੋ ਹੋਰ ਸਾਥੀ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਪਿੱਛੇ ਮਨਸ਼ਾ ਕੀ ਸੀ, ਹਾਲੇ ਤੱਕ ਗੱਲ ਸਾਹਮਣੇ ਨਹੀਂ ਆਈ ਕਿ ਵਿਸਫੋਟ ਕੀਤਾ ਕਿਉਂ ਗਿਆ ਅਤੇ ਹਾਲੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਬੰਬਨੁਮਾ ਚੀਜ਼ ਕੀ ਹੈ, ਕਿਸ ਦੇ ਨਾਲ ਵਿਸਫੋਟ ਕੀਤਾ ਗਿਆ। ਤਾਂ ਤਰਤਾਲੀ ਸੈਕਟਰ ਤੋਂ police ਵੱਲੋਂ ਆਟੋ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਲੇਕਿਨ ਹਾਲੇ ਵੀ ਦੋ ਸਾਥੀ ਫਰਾਰ ਹਨ ਤੇ ਵਿਸਫੋਟ ਕਿਸ ਚੀਜ਼ ਨਾਲ ਕੀਤਾ ਗਿਆ, ਹਾਲੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ। ਬੰਬਨੁਮਾ ਚੀਜ਼ ਹੈ ਜਿਸ ਦਾ ਜਿਸ ਨਾਲ dhamaka ਕੀਤਾ ਜਾਂਦਾ ਹੈ ਸੈਕਟਰ ਦਸ ਪੰਜ ਸੌ ਪਝੱਤਰ ਕੋਠੀ ਦੇ ਅੰਦਰ ਤੇ ਉਸ ਤੋਂ ਬਾਅਦ ਆਟੋ ਨੂੰ ਭਜਾ ਕੇ ਲਿਜਾਇਆ ਜਾਂਦਾ ਉੱਥੋਂ। ਤਸਵੀਰਾਂ ਤੁਹਾਨੂੰ chandigarh ਤੋਂ ਦਿਖਾ ਰਹੇ ਹਾਂ।
ਬਾਰਾਂ ਤੇ ਕਾਲ ਕਰਕੇ ਦਿੱਤੀ ਹੈ।
ਹੂੰ
ਇੱਥੇ ਜਦੋਂ ਪਹੁੰਚੇ ਹਾਂ ਤਾਂ ਦੇਖਿਆ ਕਿ ਇੱਥੇ ਕੁਝ ਇੱਕ ਚੀਜ਼ ਜਿਹਦੇ 'ਚ ਕੋਈ ਪ੍ਰੈਸ਼ਰ ਜਿਹਦੇ ਚੋਂ ਨਿਕਲਿਆ ਹੋਵੇ, ਪ੍ਰੈਸ਼ਰ ਟਾਈਪ blast ਛੋਟਾ ਇੱਥੇ ਹੋਇਆ,
ਪਲੀਜ਼ ਸ਼ਾਂਤੀ ਯਾਰ।
ਹੂੰ
ਜਿਹਦੇ ਕਰਕੇ ਘਰ ਦੀਆਂ ਵਿੰਡੋਜ਼ ਦੇ ਨੁਕਸਾਨ ਹੋਇਆ ਤੇ ਕੁਝ ਗਮਲੇ ਜਿਹੜੇ ਗਾਰਡਨ 'ਚ ਪਏ ਸੀ, ਉਹਨਾਂ ਦਾ ਨੁਕਸਾਨ ਹੋਇਆ।
ਹੂੰ ਠੀਕ ਹੈ।
ਅ, ਅੱਗੇ ਦੀ ਤਫਤੀਸ਼ ਜਾਰੀ ਹੈ। ਸੀਐਫਐਸਐਲ ਟੀਮ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਹੈ। ਜਿਹੜੇ ਵੀ ਐਵੀਡੈਂਸ ਮੌਕੇ ਤੋਂ ਇਕੱਠੇ ਕਰ ਰਹੇ ਆ, ਸਾਡੀ ਟੀਮਸ ਉੱਥੇ ਲੱਗੀਆਂ ਹੋਈਆਂ, ਸਾਡੇ ਆਫੀਸਰਸ ਇੱਥੇ ਹੈ ਤੇ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅਸੀਂ।
ਜੀ। ਐਸ ਮੈਮ, ਇਹ ਕਿਸ- ਕਿਹਨਾਂ ਦਾ ਘਰ ਹੈ? ਰਿਟਾਇਰਡ ਆਫੀਸਰ ਨੇ ਜਿਨ੍ਹਾਂ ਦਾ ਇਹ ਘਰ ਹੈ?
ਉਹ ਹਲੇ ਤਫਤੀਸ਼ ਦਾ ਵਿਸ਼ਾ ਹੈ ਜੀ ਸਾਰਾ, ਜੋ ਓਨਰਸ ਹੈ, ਟੈਨੈਂਟਸ ਹੈ, ਪਾਸਟ ਟੈਨੈਂਟਸ, ਪਾਸਟ ਓਨਰਸ ਹੈ, ਸਾਰਾ ਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹੂੰ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਆਟੋ ਸਸਪੈਕਟਡ ਆਟੋ 'ਚ ਆਇਆ ਹੈ ਮੈਮ, ਆਟੋ ਆਇਆ ਸਸਪੈਕਟਡ, ਉਹਦੇ 'ਚ ਹੁਣ ਇਨਵੈਸਟੀਗੇਸ਼ਨ।
ਕੰਪਲੇਨੈਂਟ ਨੇ ਦੱਸਿਆ ਜੀ ਕਿ ਆਟੋ 'ਚ ਦੋ ਬੰਦੇ ਸ਼ੱਕੀ ਇੱਥੇ ਆਏ ਸੀ, ਜਿਨ੍ਹਾਂ ਨੇ ਗ੍ਰੇਨੇਡ ਹਰਲ ਕਰਕੇ ਗਏ ਆ ਉੱਥੇ।
ਹੂੰ
ਜਿਹੜੇ ਕੰਪਲੇਨੈਂਟ ਸੀ, ਉਹ ਆਪਣੇ ਘਰ ਦੇ ਵਿਹੜੇ 'ਚ ਹੀ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਦੇਖਿਆ।
ਤੇ ਜਦੋਂ ਇੱਥੋਂ ਆਟੋ ਐਬਸਕੌਂਡ ਹੋ ਗਿਆ, ਉਸ ਤੋਂ ਬਾਅਦ ਦੀ ਸਾਡੀ ਟੀਮਸ ਹੁਣ ਲੱਗੀਆਂ ਹੋਈਆਂ ਤੇ ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ।
ਇਨੀਸ਼ੀਅਲ ਇਨਵੈਸਟੀਗੇਸ਼ਨ ਚ ਕੁਝ
ਉਹ ਜੀ ਹਾਲੇ ਤਫਤੀਸ਼ ਦਾ ਵਿਸ਼ਾ ਹੈ, ਹਾਲੇ ਲੰਬੀ ਗੱਲ ਹੈ ਉਹ। ਹਾਲੇ ਸਾਰਾ ਅਸੀਂ ਕੰਪਲੇਨੈਂਟ ਨਾਲ ਮਿਲ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਮੈਮ, ਸੀਗਾ ਗ੍ਰੇਨੇਡ ਹੀ ਹੈ ਜੀ?
ਨਹੀਂ, ਉਹ ਹਲੇ ਮੈਂ ਜਿਵੇਂ ਦੱਸਿਆ, ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। Some blast has happened, what is the cause of blast, ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ।
ਬਾਈ ਥੋੜੀ ਬਾਈ ਥੋੜੀ
कोई टेरर एंगल लग रहा है मैम इसमें आपको अभी शुरुआती जांच में?
ਸੀਐਫਐਸਐਲ ਦੀ ਟੀਮਸ ਸੀਐਫਐਸਐਲ ਦੀ ਟੀਮਸ ਇੱਥੇ ਆ ਗਈਆਂ, ਫੋਰੈਂਸਿਕ ਸਾਇੰਸ ਦੀ ਟੀਮਸ ਆ ਗਈਆਂ ਤੇ ਉਹ ਅਸੀਂ ਇਨਵੈਸਟੀਗੇਟ ਹਲੇ ਕਰ ਰਹੇ ਹਾਂ।
ਇਨੀਸ਼ੀਅਲ ਇਨਵੈਸਟੀਗੇਸ਼ਨ में मैम कोई अभी तक कोई ਗੱਲ ਨਿਕਲ ਕਰ ਸਾਹਮਣੇ ਆਈ ਹੋਵੇ ਇਸ ਤਰ੍ਹਾਂ ਦੀ ਕੋਈ?
ਨਹੀਂ, ਇਹ ਜਿਹੜੀ ਮੈਂ ਦੱਸੀ ਹੈ ਜੀ, ਉਹੀ ਗੱਲਾਂ ਹੈ ਸਰ।
ਤੇ ਹਜੇ ਕੋਈ ਅ, ਨੁ- ਜਾਨੀ ਨੁਕਸਾਨ ਤਾਂ ਮੈਮ ਕੋਈ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੈ, ਪ੍ਰਾਪਰਟੀ ਦਾ ਥੋੜਾ ਜਿਹਾ ਨੁਕਸਾਨ ਹੈ, ਉਹ ਪ੍ਰੈਸ਼ਰ blast ਕਰਕੇ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ chandigarh ਤੋਂ ਦਿਖਾ ਰਹੇ। ਇਸ ਵੇਲੇ ਦੀ ਇੱਕ ਵੱਡੀ ਅਪਡੇਟ chandigarh ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੈਕਟਰ ਦਸ ਕੋਠੀ ਨੰਬਰ ਪੰਜ ਸੌ ਪਚੱਤਰ ਵਿੱਚ ਇੱਕ ਵੱਡਾ ਵਿਸਫੋਟ ਕੀਤਾ ਗਿਆ। ਤੁਸੀਂ ਤਸਵੀਰਾਂ ਰਾਹੀਂ ਦੇਖੋਗੇ ਕਿ ਕੋਠੀ ਨੰਬਰ ਪੰਜ ਸੌ ਪਚੱਤਰ ਸੈਕਟਰ ਦਸ ਵਿੱਚ ਆਟੋ ਤੇ ਆਏ ਤਿੰਨ ਸ਼ਖਸ ਜਿਹੜੇ ਆ, ਤਿੰਨ ਵਿਅਕਤੀ ਆ, ਇਹਨਾਂ ਵੱਲੋਂ ਇੱਕ ਬੰਮਨੁਮਾ ਚੀਜ਼ ਸਿੱਟੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਵੱਡਾ dhamaka ਹੁੰਦਾ ਹੈ। ਇਉਂ ਪ੍ਰਤੀਤ ਹੁੰਦਾ ਕਿ ਜਿਵੇਂ ਬਿਜਲੀ ਗਰਜਦੀ ਹੈ। ਤਾਂ ਕੋਠੀ ਨੰਬਰ ਪੰਜ ਸੌ ਪਚੱਤਰ ਸੈਕਟਰ ਨੰਬਰ ਦਸ ਵਿੱਚ ਇੱਕ ਬੰਬਨੁਮਾ ਚੀਜ਼ ਜਿਹੜੇ ਤਿੰਨ ਵਿਅਕਤੀਆਂ ਵੱਲੋਂ ਸਿੱਟੀ ਜਾਂਦੀ ਹੈ ਔਰ ਤਸਵੀਰਾਂ ਉਹਨਾਂ ਦੀਆਂ ਜਿਹੜੀਆਂ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਹੀਆਂ। ਦੱਸਿਆ ਜਾ ਰਿਹਾ ਕਿ ਇੱਕ ਆਟੋ ਚਾਲਕ ਸੀ ਤੇ ਉਸ ਦੇ ਨਾਲ ਦੋ ਸਾਥੀ ਸਨ। ਜਿਹੜੇ ਦੋ ਸਾਥੀ ਹਨ, ਉਹਨਾਂ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ। ਉਮਰ ਤੋਂ ਨੌਜਵਾਨ ਲੱਗਦੇ ਨੇ, ਘੱਟ ਉਮਰਾਂ ਹਨ। ਇੱਕ ਨੇ ਪੁੱਠੀ ਟੋਪੀ ਪਾਈ ਹੋਈ ਹੈ ਤੇ ਇੱਕ ਦੇ ਬਾਲ ਜਿਹੜੇ ਆ ਉਹ ਲੰਬੇ ਨਜ਼ਰ ਆ ਰਹੇ ਆ। ਤਾਂ ਇਹ ਜਦੋਂ ਵਿਸਫੋਟ ਕਰਦੇ ਆ, ਆਟੋ ਵਿੱਚ ਆਉਂਦੇ ਆ, ਬੰਬਨੁਮਾ ਚੀਜ਼ ਸਿੱਟ ਕੇ ਜਾਂਦੇ, ਉਸ ਤੋਂ ਬਾਅਦ ਵੱਡਾ dhamaka ਹੁੰਦਾ ਤੇ ਆਟੋ ਜਿਹੜੀ ਆ ਭਜਾ ਕੇ ਲੈ ਜਾਂਦੇ ਆ। police ਵੱਲੋਂ ਇਹਨਾਂ ਤੇ ਦੋ ਦੋ ਲੱਖ ਦਾ ਇਨਾਮ ਵੀ ਰੱਖਿਆ ਜਾਂਦਾ ਹੈ ਔਰ police ਨੇ ਹੁਣ ਮੁਸਤੈਦੀ ਦਿਖਾਉਂਦੇ ਹੋਏ, ਤੇਜ਼ੀ ਦਿਖਾਉਂਦੇ ਹੋਏ ਆਟੋ ਚਾਲਕ ਨੂੰ ਤਰਤਾਲੀ ਸੈਕਟਰ ਤੋਂ ਗ੍ਰਿਫਤਾਰ ਕੀਤਾ ਹੈ, ਲੇਕਿਨ ਉਸ ਦੇ ਦੋ ਸਾਥੀ ਹੱਲੇ ਵੀ ਫਰਾਰ ਹਨ। ਪਰ ਗਨੀਮਤ ਰਹੀ ਹੈ ਇਸ ਪੂਰੇ ਮਾਮਲੇ ਵਿੱਚ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਹੋਣ ਤੋਂ ਬਚ ਗਏ। ਲੇਕਿਨ chandigarh ਵਿੱਚ ਇਸ ਧਮਾਕੇ ਤੋਂ ਬਾਅਦ ਜਿਹੜੀ ਸਨਸਨੀ ਫੈਲ ਜਾਂਦੀ ਹੈ, ਪੂਰੀ chandigarh ਹਿਲ ਜਾਂਦੀ ਹੈ, ਘਰ ਘਰ ਤੱਕ ਇਹ ਵੀਡੀਓ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਇੱਕ ਸਹਿਮ ਦਾ ਮਾਹੌਲ ਬਣਦਾ ਹੈ। ਲੇਕਿਨ police ਵੱਲੋਂ ਮੁਸਤੈਦੀ ਦਿਖਾ ਕੇ ਤਰਤਾਲੀ ਸੈਕਟਰ ਤੋਂ ਇਸ ਆਟੋ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਹੁਣ ਦੱਸਿਆ ਜਾ ਰਿਹਾ ਕਿ police ਵੱਲੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਫਰਾਰ ਜਿਹੜੇ ਹੋਰ ਸਾਥੀ, ਇਸ ਆਟੋ ਚਾਲਕ ਦੇ ਦੋ ਹੋਰ ਸਾਥੀ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਪਿੱਛੇ ਮਨਸ਼ਾ ਕੀ ਸੀ, ਹਾਲੇ ਤੱਕ ਗੱਲ ਸਾਹਮਣੇ ਨਹੀਂ ਆਈ ਕਿ ਵਿਸਫੋਟ ਕੀਤਾ ਕਿਉਂ ਗਿਆ ਅਤੇ ਹਾਲੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਬੰਬਨੁਮਾ ਚੀਜ਼ ਕੀ ਹੈ, ਕਿਸ ਦੇ ਨਾਲ ਵਿਸਫੋਟ ਕੀਤਾ ਗਿਆ। ਤਾਂ ਤਰਤਾਲੀ ਸੈਕਟਰ ਤੋਂ police ਵੱਲੋਂ ਆਟੋ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਲੇਕਿਨ ਹਾਲੇ ਵੀ ਦੋ ਸਾਥੀ ਫਰਾਰ ਹਨ ਤੇ ਵਿਸਫੋਟ ਕਿਸ ਚੀਜ਼ ਨਾਲ ਕੀਤਾ ਗਿਆ, ਹਾਲੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ। ਬੰਬਨੁਮਾ ਚੀਜ਼ ਹੈ ਜਿਸ ਦਾ ਜਿਸ ਨਾਲ dhamaka ਕੀਤਾ ਜਾਂਦਾ ਹੈ ਸੈਕਟਰ ਦਸ ਪੰਜ ਸੌ ਪਚੱਤਰ ਕੋਠੀ ਦੇ ਅੰਦਰ ਤੇ ਉਸ ਤੋਂ ਬਾਅਦ ਆਟੋ ਨੂੰ ਭਜਾ ਕੇ ਲਿਜਾਇਆ ਜਾਂਦਾ ਉੱਥੋਂ। ਤਸਵੀਰਾਂ ਤੁਹਾਨੂੰ chandigarh ਤੋਂ ਦਿਖਾ ਰਹੇ ਹਾਂ।
ਬਾਰਾਂ ਤੇ ਕਾਲ ਕਰਕੇ ਦੇਖੋ।
ਇੱਥੇ ਜਦੋਂ ਪਹੁੰਚੇ ਹਾਂ ਤਾਂ ਦੇਖਿਆ ਕਿ ਇੱਥੇ ਕੁਝ ਇੱਕ ਚੀਜ਼ ਜਿਹਦੇ 'ਚ ਕੋਈ ਪ੍ਰੈਸ਼ਰ ਜਿਹਦੇ ਚੋਂ ਨਿਕਲਿਆ ਹੋਵੇ, ਪ੍ਰੈਸ਼ਰ ਟਾਈਪ blast ਛੋਟਾ ਇੱਥੇ ਹੋਇਆ,
ਪਲੀਜ਼ ਸ਼ਾਂਤੀ ਯਾਰ।
ਹੂੰ
ਜਿਹਦੇ ਕਰਕੇ ਘਰ ਦੀਆਂ ਵਿੰਡੋਜ਼ ਦੇ ਨੁਕਸਾਨ ਹੋਇਆ ਤੇ ਕੁਝ ਗਮਲੇ ਜਿਹੜੇ ਗਾਰਡਨ 'ਚ ਪਏ ਸੀ, ਉਹਨਾਂ ਦਾ ਨੁਕਸਾਨ ਹੋਇਆ।
ਹੂੰ ਠੀਕ ਹੈ।
ਅ, ਅੱਗੇ ਦੀ ਤਫਤੀਸ਼ ਜਾਰੀ ਹੈ। ਸੀਐਫਐਸਐਲ ਟੀਮ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਹੈ। ਜਿਹੜੇ ਵੀ ਐਵੀਡੈਂਸ ਮੌਕੇ ਤੋਂ ਇਕੱਠੇ ਕਰ ਰਹੇ ਹਾਂ, ਸਾਡੀ ਟੀਮਸ ਉੱਥੇ ਲੱਗੀਆਂ ਹੋਈਆਂ, ਸਾਡੇ ਆਫੀਸਰਸ ਇੱਥੇ ਹੈ ਤੇ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅਸੀਂ।
ਜੀ। ਐਸ ਮੈਮ, ਇਹ ਕਿਸ- ਕਿਹਨਾਂ ਦਾ ਘਰ ਹੈ? ਰਿਟਾਇਰਡ ਆਫੀਸਰ ਨੇ ਜਿਨ੍ਹਾਂ ਦਾ ਇਹ ਘਰ ਹੈ?
ਉਹ ਹਲੇ ਤਫਤੀਸ਼ ਦਾ ਵਿਸ਼ਾ ਹੈ ਜੀ ਸਾਰਾ, ਜੋ ਓਨਰਸ ਹੈ, ਟੈਨੈਂਟਸ ਹੈ, ਪਾਸਟ ਟੈਨੈਂਟਸ, ਪਾਸਟ ਓਨਰਸ ਹੈ, ਸਾਰਾ ਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹੂੰ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਆਟੋ ਸਸਪੈਕਟਡ ਆਟੋ 'ਚ ਆਇਆ ਹੈ ਮੈਮ, ਆਟੋ ਆਇਆ ਸਸਪੈਕਟਡ, ਉਹਦੇ 'ਚ ਹੁਣ ਇਨਵੈਸਟੀਗੇਸ਼ਨ।
ਕੰਪਲੇਨੈਂਟ ਨੇ ਦੱਸਿਆ ਜੀ ਕਿ ਆਟੋ 'ਚ ਦੋ ਬੰਦੇ ਸ਼ੱਕੀ ਇੱਥੇ ਆਏ ਸੀ, ਜਿਨ੍ਹਾਂ ਨੇ ਗ੍ਰੇਨੇਡ ਹਰਲ ਕਰਕੇ ਗਈਆਂ ਉੱਥੇ।
ਹੂੰ
ਜਿਹੜੇ ਕੰਪਲੇਨੈਂਟ ਸੀ, ਉਹ ਆਪਣੇ ਘਰ ਦੇ ਵਿਹੜੇ 'ਚ ਹੀ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਦੇਖਿਆ ਤੇ ਜਦੋਂ ਇੱਥੋਂ ਆਟੋ ਐਬਸਕੌਂਡ ਹੋ ਗਿਆ, ਉਸ ਤੋਂ ਬਾਅਦ ਹੀ ਸਾਡੀ ਟੀਮਸ ਹੁਣ ਲੱਗੀਆਂ ਹੋਈਆਂ ਤੇ ਉਹਨਾਂ ਨੂੰ ਅਸੀਂ ਸਰਚ ਕਰ ਰਹੇ
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੁਝ
ਯਾਰ, ਆਹ ਦੇਖੋ ਤਾਂ ਕੈਮਰਾ ਘੁਮਾ।
ਹਾਂ। ਉਹ ਜੀ ਹਾਲੇ ਤਫਤੀਸ਼ ਦਾ ਵਿਸ਼ਾ ਹੈ, ਹਾਲੇ ਲੰਬੀ ਗੱਲ ਹੈ ਉਹ। ਹਾਲੇ ਸਾਰਾ ਅਸੀਂ ਕੰਪਲੇਨੈਂਟ ਨਾਲ ਮਿਲ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਮੈਮ ਸੀਗਾ ਗ੍ਰੇਨੇਡ ਹੀ ਹੈ ਜੀ?
ਨਹੀਂ, ਉਹ ਹਲੇ ਮੈਂ ਜਿਵੇਂ ਦੱਸਿਆ, ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। Some blast has happened, what is the cause of blast, ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ।
ਬਾਈ ਥੋੜੀ ਬਾਈ ਥੋੜੀ
कोई टेरर एंगल लग रहा है मैम इसमें आपको अभी शुरुआती जांच में?
ਸੀਐਫਐਸਐਲ ਦੀ ਟੀਮਸ ਸੀਐਫਐਸਐਲ ਦੀ ਟੀਮਸ ਇੱਥੇ ਆ ਗਈਆਂ, ਫੋਰੈਂਸਿਕ ਸਾਇੰਸ ਦੀ ਟੀਮਸ ਆ ਗਈਆਂ ਤੇ ਉਹ ਅਸੀਂ ਇਨਵੈਸਟੀਗੇਟ ਹਲੇ ਕਰ ਰਹੇ ਹਾਂ।
ਇਨੀਸ਼ੀਅਲ ਇਨਵੈਸਟੀਗੇਸ਼ਨ ਵਿੱਚ ਮੈਮ ਕੋਈ ਅਭੀ ਤੱਕ ਕੋਈ ਗੱਲ ਨਿਕਲ ਕਰ ਸਾਹਮਣੇ ਆਈ ਹੋਵੇ ਇਸ ਤਰ੍ਹਾਂ ਦੀ ਕੋਈ?
ਨਹੀਂ, ਇਹ ਜਿਹੜੀ ਮੈਂ ਦੱਸੀ ਹੈ ਜੀ, ਉਹੀ ਗੱਲਾਂ ਹੈ ਸਾਰੀ।
ਤੇ ਹਜੇ ਕੋਈ ਅ, ਨੁ- ਜਾਨੀ ਨੁਕਸਾਨ ਤਾਂ ਮੈਮ ਕੋਈ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੈ, ਪ੍ਰਾਪਰਟੀ ਦਾ ਥੋੜਾ ਜਿਹਾ ਨੁਕਸਾਨ ਹੈ, ਉਹ ਪ੍ਰੈਸ਼ਰ blast ਕਰਕੇ।